Shri Gopal Mandir ਕਮੇਟੀ ਵੱਲੋਂ Shri Gopal Mandir ਗੋਕੁਲ ਨਗਰ majitha Road ਵਿਖੇ ਪ੍ਰਧਾਨ ਕੈਲਾਸ਼ ਕਲਹਨ ਦੀ ਪ੍ਰਧਾਨਗੀ ਹੇਠ ਆਯੋਜਿਤ ਸ਼੍ਰੀਮਦ ਭਾਗਵਤ ਕਥਾ ਦੇ ਪੰਜਵੇਂ ਦਿਨ ਸ਼੍ਰੀ ਧਾਮ ਵਰਿੰਦਾਵਨ ਤੋਂ ਆਏ ਆਚਾਰਿਆ ਸ਼੍ਰੀ ਬ੍ਰਿਜ ਬਿਹਾਰੀ ਸ਼ਰਨ ਜੀ ਮਹਾਰਾਜ ਨੇ ਸ਼੍ਰੀ ਕ੍ਰਿਸ਼ਨ ਲੀਲਾਵਾਂ ਦਾ ਵਰਣਨ ਕੀਤਾ। ਇਸ ਮੌਕੇ ਮੰਦਿਰ ਦੇ ਕਾਰਜਕਾਰੀ ਪ੍ਰਧਾਨ ਰਾਕੇਸ਼ ਤੁਲੀ ਨੇ ਕਿਹਾ ਕਿ ਇਹ ਕਥਾ 14 ਅਗਸਤ ਤੱਕ ਰੋਜ਼ਾਨਾ ਸ਼ਾਮ 4:30 ਤੋਂ 8:30 ਵਜੇ ਤੱਕ ਹੋਵੇਗੀ ਅਤੇ 15 ਅਗਸਤ ਨੂੰ ਹਵਨ ਅਤੇ ਪੂਰਨ ਆਹੂਤੀ ਤੋਂ ਬਾਅਦ ਭੰਡਾਰਾ ਹੋਵੇਗਾ। ਇਸ ਮੌਕੇ ਜਨਰਲ ਸਕੱਤਰ ਸੁਨੀਲ ਆਨੰਦ, ਉਪ ਪ੍ਰਧਾਨ ਨਰੇਸ਼ ਆਨੰਦ, ਸੰਜੀਵ ਸ਼ਰਮਾ, ਮਨਮੋਹਨ ਸਹਿਗਲ, ਕੇਵਲ ਕ੍ਰਿਸ਼ਨ ਦਵੇਸਰ, ਰਾਜੇਸ਼ ਮਰਵਾਹਾ ਸਮੇਤ ਸੰਗਤਾਂ ਮੌਜੂਦ ਸਨ।
भगवान का युद्ध हुआ और जब भगवान का युद्ध उस भानु के संग में प्रारंभ हुआ।
ਕਿ 16 ਤਰੀਕ ਨੂੰ ਆ ਰਹੀ ਹੈ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾਣੀ ਹੈ ਬੜੀ ਧੂਮ-ਧਾਮ ਨਾਲ। ਉਸ ਦੀ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਆਪਣੇ ਸ਼੍ਰੀ ਗੋਪਾਲ ਮੰਦਿਰ ਕਮੇਟੀ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਅਸੀਂ ਜਿਹੜੀ ਭਾਗਵਤ ਕਥਾ 7 ਦਿਨ ਦੀ ਇਸ ਮੰਦਿਰ 'ਚ ਕਰਵਾਈ ਸੀ, ਉਹਦਾ ਅੱਜ ਉਸ ਕਥਾ ਦਾ ਵਿਰਾਮ ਵਾਲਾ ਦਿਨ ਹੈ ਤੇ ਇਸ ਦੇ ਸੰਬੰਧ ਵਿੱਚ ਸਵੇਰੇ ਮੰਦਿਰ ਦੇ ਵਿੱਚ ਹਵਨ ਹੋਏਗਾ। ਹਵਨ ਦਾ ਟਾਈਮ ਸਵੇਰੇ 9 ਵਜੇ ਰੱਖਿਆ ਗਿਆ ਹੈ। ਉਸ ਤੋਂ ਬਾਅਦ ਖੁੱਲ੍ਹਾ ਭੰਡਾਰਾ ਲੱਗੇਗਾ। ਮੈਂ ਸਾਰੇ ਹੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਭਗਤਾਂ ਨੂੰ ਬੇਨਤੀ ਕਰਦਾ ਕਿ ਉਸ ਹਵਨ 'ਚ ਵੱਧ ਚੜ੍ਹ ਕੇ ਪਹੁੰਚਣ।